ਪ੍ਰਧਾਨ ਜੀ, ਫਿਰ ਕਿੱਦਾਂ ਚੱਲ ਰਿਹਾ ਜੀ ਮਾਹੌਲ? ਯਾਤਰਾ ਨੂੰ ਇੰਨੇ ਦਿਨ ਹੋ ਗਏ ਆ, ਉਸ ਤੋਂ ਬਾਅਦ ਵੀ ਕੀ ਮਾਹੌਲ ਚੱਲ ਰਿਹਾ?
ਪੂਰਾ ਵਧੀਆ ਜੀ।
ਅੱਜ ਬਾਬਾ ਜੀ ਨੂੰ ਅਲੋਪ ਹੋਏ ਵੀ ਕਾਫੀ ਦਿਨ ਹੋ ਗਏ ਆ, ਪਰ ਫਿਰ ਵੀ ਸੰਗਤ ਦਾ, ਯਾਤਰੀਆਂ ਦਾ ਉਤਸ਼ਾਹ ਘੱਟ ਨਹੀਂ ਰਿਹਾ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਪ੍ਰਸ਼ਾਸਨ ਦੇ ਪ੍ਰਬੰਧ ਵੀ ਬਹੁਤ ਵਧੀਆ ਕੀਤੇ ਹੋਏ ਨੇ ਜੀ, ਉਹਦੇ ਕਰਕੇ ਯਾਤਰਾ ਵਧੀਆ ਚੱਲ ਰਹੀ ਹੈ ਇਸ ਸਾਲ, ਬਹੁਤ ਵਧੀਆ।
ਆ ਤੁਹਾਡੇ ਭੰਡਾਰੇ ਤੇ ਅਸੀਂ ਦੇਖ ਪਾ ਰਹੇ ਹਾਂ ਕਿ ਬਹੁਤ ਸੰਗਤ, ਬਹੁਤ ਯਾਤਰੀ ਰੁਕੇ ਹੋਏ ਨੇ, ਆਨੰਦ ਲੈ ਰਹੇ ਨੇ। ਤੁਹਾਡਾ ਕੀ ਕਹਿਣਾ ਜੀ?
ਵਧੀਆ ਜੀ, ਬਾਬੇ ਦੀ ਕਿਰਪਾ ਸਾਰਿਆਂ ਦੇ ਉੱਪਰ ਜੀ, ਐਂ ਬਣਾਈ ਰੱਖੇ।
ਜੈ ਭੋਲੇਨਾਥ ਜੀ। ਪ੍ਰਧਾਨ ਜੀ, ਕੀ ਹਾਲ ਚਾਲ? ਜੈ ਭੋਲੇ ਦੀ। ਪ੍ਰਧਾਨ ਜੀ, ਫਿਰ ਕਿੱਦਾਂ ਚੱਲ ਰਿਹਾ ਜੀ ਮਾਹੌਲ? ਯਾਤਰਾ ਨੂੰ ਇੰਨੇ ਦਿਨ ਹੋ ਗਏ ਆ, ਉਸ ਤੋਂ ਬਾਅਦ ਵੀ ਕੀ ਮਾਹੌਲ ਚੱਲ ਰਿਹਾ?
ਪੂਰਾ ਵਧੀਆ ਜੀ।
ਕਿੰਨਵਾਂ ਭੰਡਾਰਾ ਜੀ ਆਪਣਾ?
ਉਨਤਾਲੀ ਮਈ।
ਉਨਤਾਲੀਵਾਂ। ਤੇ ਅੱਜ ਬਾਬਾ ਜੀ ਨੂੰ ਅਲੋਪ ਹੋਏ ਵੀ ਕਾਫੀ ਦਿਨ ਹੋ ਗਏ ਆ, ਪਰ ਫਿਰ ਵੀ ਸੰਗਤ ਦਾ, ਯਾਤਰੀਆਂ ਦਾ ਉਤਸ਼ਾਹ ਘੱਟ ਨਹੀਂ ਰਿਹਾ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਪ੍ਰਸ਼ਾਸਨ ਦੇ ਪ੍ਰਬੰਧ ਵੀ ਬਹੁਤ ਵਧੀਆ ਕੀਤੇ ਹੋਏ ਨੇ ਜੀ, ਉਹਦੇ ਕਰਕੇ ਯਾਤਰਾ ਵਧੀਆ ਚੱਲ ਰਹੀ ਹੈ ਇਸ ਸਾਲ, ਬਹੁਤ ਵਧੀਆ।
ਜਿਵੇਂ ਮੌਸਮ ਖਰਾਬ ਹੋਣ ਦੇ ਬਾਵਜੂਦ
ਬਾਵਜੂਦ ਵੀ ਸਹੀ ਯਾਤਰਾ ਚੱਲ ਰਹੀ ਹੈ।
ਅੱਜ ਆ ਤੁਹਾਡੇ ਭੰਡਾਰੇ ਤੇ ਅਸੀਂ ਦੇਖ ਪਾ ਰਹੇ ਹਾਂ ਕਿ ਬਹੁਤ ਸੰਗਤ, ਬਹੁਤ ਯਾਤਰੀ ਰੁਕੇ ਹੋਏ ਨੇ, ਆਨੰਦ ਲੈ ਰਹੇ ਨੇ ਭੋਲੇਨਾਥ ਦੇ ਮਸਤੀ 'ਚ। ਤੁਹਾਡਾ ਕੀ ਕਹਿਣਾ ਜੀ?
ਵਧੀਆ ਜੀ, ਬਾਬੇ ਦੀ ਕਿਰਪਾ ਸਾਰਿਆਂ ਦੇ ਉੱਪਰ ਜੀ, ਐਂ ਬਣਾਈ ਰੱਖੇ। ਸਾਰੇ ਭਗਤਾਂ ਨੂੰ ਹੱਥ ਬੇਨਤੀ ਹੈ ਵੀ ਆਓ, ਕੋਈ ਡਰ ਨਹੀਂ, ਕੋਈ ਕੁਛ ਨਹੀਂ। ਪ੍ਰਸ਼ਾਸਨ ਨੇ ਪੂਰੇ ਵਧੀਆ ਸਰੈਨ ਬੋਰਡਰ ਨੇ, ਜੇ ਕੇ ਪੁਲਿਸ ਨੇ, ਆਰਮੀ ਨੇ ਪੂਰੇ ਵਧੀਆ ਪ੍ਰਬੰਧ ਕੀਤੇ ਨੇ, ਕੋਈ ਖਤਰਾ ਨਹੀਂ, ਪੂਰੀ ਆਓ। ਯਾਤਰਾ ਬਹੁਤ ਜ਼ਿਆਦਾ ਆ ਰਹੀ ਆ ਤੇ ਹੋਰ ਵੀ ਆਓ।
ਪ੍ਰਧਾਨ ਜੀ, ਫਿਰ ਕਿੱਦਾਂ ਚੱਲ ਰਿਹਾ ਜੀ ਮਾਹੌਲ? ਯਾਤਰਾ ਨੂੰ ਇੰਨੇ ਦਿਨ ਹੋ ਗਏ ਆ, ਉਸ ਤੋਂ ਬਾਅਦ ਵੀ ਕੀ ਮਾਹੌਲ ਚੱਲ ਰਿਹਾ?
ਪੂਰਾ ਵਧੀਆ ਜੀ।
ਕਿੰਨਵਾਂ ਭੰਡਾਰਾ ਜੀ ਆਪਣਾ?
ਉਨਤਾਲੀ ਮਈ।
ਉਨਤਾਲੀਵਾਂ। ਤੇ ਅੱਜ ਬਾਬਾ ਜੀ ਨੂੰ ਅਲੋਪ ਹੋਏ ਵੀ ਕਾਫੀ ਦਿਨ ਹੋ ਗਏ ਆ, ਪਰ ਫਿਰ ਵੀ ਸੰਗਤ ਦਾ, ਯਾਤਰੀਆਂ ਦਾ ਉਤਸ਼ਾਹ ਘੱਟ ਨਹੀਂ ਰਿਹਾ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਪ੍ਰਸ਼ਾਸਨ ਦੇ ਪ੍ਰਬੰਧ ਵੀ ਬਹੁਤ ਵਧੀਆ ਕੀਤੇ ਹੋਏ ਨੇ ਜੀ, ਉਹਦੇ ਕਰਕੇ ਯਾਤਰਾ ਵਧੀਆ ਚੱਲ ਰਹੀ ਹੈ ਇਸ ਸਾਲ, ਬਹੁਤ ਵਧੀਆ।
ਜਿਵੇਂ ਮੌਸਮ ਖਰਾਬ ਹੋਣ ਦੇ ਬਾਵਜੂਦ
ਬਾਵਜੂਦ ਵੀ ਸਹੀ ਯਾਤਰਾ ਚੱਲ ਰਹੀ ਹੈ।
ਅੱਜ ਆ ਤੁਹਾਡੇ ਭੰਡਾਰੇ ਤੇ ਅਸੀਂ ਦੇਖ ਪਾ ਰਹੇ ਹਾਂ ਕਿ ਬਹੁਤ ਸੰਗਤ, ਬਹੁਤ ਯਾਤਰੀ ਰੁਕੇ ਹੋਏ ਨੇ, ਆਨੰਦ ਲੈ ਰਹੇ ਨੇ ਭੋਲੇਨਾਥ ਦੇ ਮਸਤੀ 'ਚ। ਤੁਹਾਡਾ ਕੀ ਕਹਿਣਾ ਜੀ?
ਵਧੀਆ ਜੀ, ਬਾਬੇ ਦੀ ਕਿਰਪਾ ਸਾਰਿਆਂ ਦੇ ਉੱਪਰ ਜੀ, ਐਂ ਬਣਾਈ ਰੱਖੇ। ਸਾਰੇ ਭਗਤਾਂ ਨੂੰ ਹੱਥ ਬੇਨਤੀ ਹੈ ਵੀ ਆਓ, ਕੋਈ ਡਰ ਨਹੀਂ, ਕੋਈ ਕੁਛ ਨਹੀਂ। ਪ੍ਰਸ਼ਾਸਨ ਨੇ ਪੂਰੇ ਵਧੀਆ ਸਰੈਨ ਬੋਰਡਰ ਨੇ, ਜੇ ਕੇ ਪੁਲਿਸ ਨੇ, ਆਰਮੀ ਨੇ ਪੂਰੇ ਵਧੀਆ ਪ੍ਰਬੰਧ ਕੀਤੇ ਨੇ, ਕੋਈ ਖਤਰਾ ਨਹੀਂ, ਪੂਰੀ ਆਓ। ਯਾਤਰਾ ਬਹੁਤ ਜ਼ਿਆਦਾ ਆ ਰਹੀ ਆ ਤੇ ਹੋਰ ਵੀ ਆਓ।
ਪ੍ਰਧਾਨ ਜੀ, ਫਿਰ ਕਿੱਦਾਂ ਚੱਲ ਰਿਹਾ ਜੀ ਮਾਹੌਲ? ਯਾਤਰਾ ਨੂੰ ਇੰਨੇ ਦਿਨ ਹੋ ਗਏ ਆ, ਉਸ ਤੋਂ ਬਾਅਦ ਵੀ ਕੀ ਮਾਹੌਲ ਚੱਲ ਰਿਹਾ?
ਪੂਰਾ ਵਧੀਆ ਜੀ।
ਕਿੰਨਵਾਂ ਭੰਡਾਰਾ ਜੀ ਆਪਣਾ?
ਉਨਤਾਲੀ ਮਈ।
ਉਨਤਾਲੀਵਾਂ। ਤੇ ਅੱਜ ਬਾਬਾ ਜੀ ਨੂੰ ਅਲੋਪ ਹੋਏ ਵੀ ਕਾਫੀ ਦਿਨ ਹੋ ਗਏ ਆ, ਪਰ ਫਿਰ ਵੀ ਸੰਗਤ ਦਾ, ਯਾਤਰੀਆਂ ਦਾ ਉਤਸ਼ਾਹ ਘੱਟ ਨਹੀਂ ਰਿਹਾ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਪ੍ਰਸ਼ਾਸਨ ਦੇ ਪ੍ਰਬੰਧ ਵੀ ਬਹੁਤ ਵਧੀਆ ਕੀਤੇ ਹੋਏ ਨੇ ਜੀ, ਉਹਦੇ ਕਰਕੇ ਯਾਤਰਾ ਵਧੀਆ ਚੱਲ ਰਹੀ ਹੈ ਇਸ ਸਾਲ, ਬਹੁਤ ਵਧੀਆ।
ਜਿਵੇਂ ਮੌਸਮ ਖਰਾਬ ਹੋਣ ਦੇ ਬਾਵਜੂਦ
ਬਾਵਜੂਦ ਵੀ ਸਹੀ ਯਾਤਰਾ ਚੱਲ ਰਹੀ ਹੈ।
ਅੱਜ ਆ ਤੁਹਾਡੇ ਭੰਡਾਰੇ ਤੇ ਅਸੀਂ ਦੇਖ ਪਾ ਰਹੇ ਹਾਂ ਕਿ ਬਹੁਤ ਸੰਗਤ, ਬਹੁਤ ਯਾਤਰੀ ਰੁਕੇ ਹੋਏ ਨੇ, ਖ- ਆਨੰਦ ਲੈ ਰਹੇ ਨੇ ਭੋਲੇਨਾਥ ਦੇ ਮਸਤੀ 'ਚ। ਤੁਹਾਡਾ ਕੀ ਕਹਿਣਾ ਜੀ?
ਬਸ ਵਧੀਆ ਜੀ, ਬਾਬੇ ਦੀ ਕਿਰਪਾ ਸਾਰਿਆਂ ਦੇ ਉੱਪਰ ਜੀ, ਐਂ ਬਣਾਈ ਰੱਖੇ। ਸਾਰੇ ਭਗਤਾਂ ਨੂੰ ਹੱਥ ਬੇਨਤੀ ਹੈ ਵੀ ਆਓ, ਕੋਈ ਡਰ ਨਹੀਂ, ਕੋਈ ਕੁਛ ਨਹੀਂ। ਪ੍ਰਸ਼ਾਸਨ ਨੇ ਪੂਰੇ ਵਧੀਆ ਸਰੈਨ ਬੋਰਡਰ ਨੇ, ਜੇ ਕੇ ਪੁਲਿਸ ਨੇ, ਆਰਮੀ ਨੇ ਪੂਰੇ ਵਧੀਆ ਪ੍ਰਬੰਧ ਕੀਤੇ ਨੇ, ਕੋਈ ਖਤਰਾ ਨਹੀਂ। ਪੂਰੀ ਆਓ, ਯਾਤਰਾ ਬਹੁਤ ਜ਼ਿਆਦਾ ਆ ਰਹੀ ਆ ਤੇ ਹੋਰ ਵੀ ਆਓ।
ਠੀਕ ਹੈ ਜੀ, ਜੈ ਭੋਲੇਨਾਥ ਜੀ।